ਆਰੰਭ ਹੋਈ ਹੈ, ਉਦੋਂ ਤੋਂ ਸਿੱਖਾਂ ਨੂੰ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ। 1984 ਦੇ ਵੇਲੇ ਕਿੰਨੇ ਕਿੰਨੇ ਗੁਰੂ ਪਾਤਸ਼ਾਹ ਜੀ ਦੇ ਪਾਵਨ ਸਰੂਪ ਅਗਨ ਭੇਟ ਕੀਤੇ ਜਾਂਦੇ ਸਨ। ਗੁਰੂ ਘਰ ਦੀਆਂ ਰਹੁ ਰੀਤਾਂ ਰਸਮਾਂ ਨੂੰ ਸਰਕਾਰੀ ਤੰਤਰ ਦੇ ਵੱਲੋਂ ਕਿਵੇਂ ਭੰਗ ਕੀਤਾ ਜਾ ਰਿਹਾ ਸੀ, ਇਹ ਸਭ ਕੁਝ ਸਾਡੇ ਸਾਹਮਣੇ ਹੀ ਹੈ। ਤੇ ਅੱਜ ਦਾ ਦਿਨ 10 ਸਾਲ ਪਹਿਲਾਂ ਜੇ ਆਪਾਂ ਗੱਲ ਕਰੀਏ, ਬਰਗਾੜੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬੇਅਦਬੀ ਹੁੰਦੀ ਹੈ। ਸ਼ਾਂਤਮਈ ਢੰਗ ਦੇ ਨਾਲ ਵਿਰੋਧ ਕਰ ਰਹੀਆਂ ਸੰਗਤਾਂ ਜੋ ਗੁਰਬਾਣੀ ਦਾ ਜਾਪ ਕਰਦੀਆਂ ਨੇ, ਉਹਨਾਂ ਤੇ ਡੰਡੇ ਮਾਰੇ ਜਾਂਦੇ ਨੇ, ਗੰਦੇ ਪਾਣੀ ਦੀਆਂ ਬੌਛਾੜਾਂ ਕੀਤੀਆਂ ਜਾਂਦੀਆਂ ਨੇ ਤੇ ਦੋ ਸਿੱਖ ਨੌਜਵਾਨ ਜਿਹੜੇ ਨੇ ਉਹ ਸ਼ਹੀਦ ਹੋ ਜਾਂਦੇ ਨੇ। ਪਰ ਅੱਜ ਵੇਖੋ 10 ਸਾਲ ਹੋ ਗਏ, ਸਾਰੀਆਂ ਪਾਰਟੀਆਂ ਨੇ ਇਸ ਘਟਨਾਕ੍ਰਮ ਤੇ ਰੱਜ ਕੇ ਸਾਜ਼ਿਸ਼ ਕੀਤੀ ਹੈ। ਸਰਕਾਰਾਂ ਬਣੀਆਂ ਨੇ ਇਸ ਘਟਨਾ ਦੇ ਆਧਾਰ ਤੇ, ਤੇ ਬਹੁਤ ਸਾਰੀਆਂ ਪਾਰਟੀਆਂ ਖਤਮ ਵੀ ਹੋਈਆਂ ਨੇ ਜਿਨ੍ਹਾਂ ਨੇ ਇਹ ਕਾਰਾ ਕਰਵਾਇਆ, ਪਰ ਅੱਜ ਤੱਕ ਵੇਖੋ ਸਿੱਖਾਂ ਨੂੰ ਉਸ ਚੀਜ਼ ਦਾ ਇਨਸਾਫ ਨਹੀਂ ਮਿਲਿਆ। ਸੋ ਕਹਿਣ ਤੋਂ ਭਾਵ ਕਿ ਸਾਨੂੰ ਕਿਸੇ ਨੇ ਇਨਸਾਫ ਨਹੀਂ ਦੇਣਾ, ਇਸ ਚੀਜ਼ ਨੂੰ ਅਸੀਂ ਸਮਝ ਲਈਏ, ਕਿਉਂਕਿ ਇੱਥੇ ਜੇ ਕੋ ਬੋਲੇ ਸੱਚ, ਕਿ ਜਿਹੜਾ ਸੱਚ ਬੋਲੇਗਾ ਤੇ ਕੂੜਾ ਤਾਂ ਫਿਰ ਜਲੇਗਾ ਹੀ, ਝੂਠ ਨੂੰ ਤਕਲੀਫ ਹੋਏਗੀ ਹੋਏਗੀ। ਤੇ ਜਦੋਂ ਝੂਠ ਤਖਤ ਤੇ ਬੈਠ ਜਾਵੇ, ਜਦੋਂ ਝੂਠ ਸੱਚ ਤੇ ਕਾਬਜ਼ ਹੋ ਜਾਵੇ, ਜਦੋਂ ਰਾਜ ਭਾਗ ਝੂਠ ਦੇ ਆਧਾਰ ਤੇ ਹੋ ਜਾਵੇ, ਤੇ ਸੁਭਾਵਿਕ ਹੈ ਕਿ ਫਿਰ ਅਜਿਹੀਆਂ ਘਟਨਾਵਾਂ ਹੋਣਗੀਆਂ। ਉੱਥੇ ਸੱਚ ਨੂੰ ਫਾਹੇ ਟੰਗਿਆ ਜਾਏਗਾ, ਉੱਥੇ ਸੱਚ ਦੀ ਬਲੀ ਦਿੱਤੀ ਜਾਏਗੀ, ਸੱਚ ਨੂੰ ਬਦਨਾਮ ਕੀਤਾ ਜਾਏਗਾ। ਇਹ ਅੱਜ ਇਹੀ ਸਭ ਕੁਝ ਹੋ ਰਿਹਾ। ਇਹ ਕਾਰਨ ਹੈ ਬੇਅਦਬੀਆਂ ਦੇ। ਤੇ ਦੂਜਾ ਕਾਰਨ ਹੈ ਸਾਡੀ ਅੰਨ੍ਹੀ ਸ਼ਰਧਾ। ਸਿੱਖ ਰਹਿਤ ਮਰਿਆਦਾ ਨੂੰ ਆਪਾਂ ਪੜ੍ਹ ਲਈਏ, ਸਿੱਖ ਰਹਿਤ ਮਰਿਆਦਾ ਦੇ ਵਿੱਚ ਕਲੀਅਰ ਇਹ ਗੱਲ ਲਿਖੀ ਹੈ ਕਿ ਧੂਫਾਂ ਧੁਖਾਉਣੀਆਂ, ਜੋਤਾਂ ਜਗਾਉਣੀਆਂ ਮਨਮੱਤ ਹੈ। ਪਰ ਇਹ ਵੇਖੋ ਸਾਡੀ ਅੰਨ੍ਹੀ ਸ਼ਰਧਾ, 20% ਜਿਹੜੀਆਂ ਬੇਅਦਬੀਆਂ ਨੇ ਉਹ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ, ਕਿਸੇ ਸਾਜ਼ਿਸ਼ ਦੇ ਤਹਿਤ ਕੀਤੀਆਂ ਜਾਂਦੀਆਂ ਨੇ। ਪਰ 80% ਬੇਅਦਬੀਆਂ ਉਹ ਨੇ ਜਿਹੜੀਆਂ ਸ਼ਾਰਟ ਸਰਕਟ ਦੇ ਕਰਕੇ, ਧੂਫਾਂ ਦੇ ਕਰਕੇ, ਜੋਤਾਂ ਦੇ ਕਰਕੇ ਹੁੰਦੀਆਂ।
80% ਬੇਅਦਬੀਆਂ ਜਿਹੜੀਆਂ ਨੇ, ਉਹ ਧੂਫਾਂ ਦੇ ਜੋਤਾਂ ਦਾ ਕਰਕੇ ਹੁੰਦੀਆਂ ਨੇ, ਤੇ ਜਦੋਂ ਕਿ ਇਹਨਾਂ ਦਾ ਗੁਰਮਤਿ ਦੇ ਨਾਲ ਸਿੱਖੀ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੈ, ਇਹਨਾਂ ਦਾ ਕੋਈ ਲਾਭ ਨਹੀਂ ਹੈ। ਗੁਰਬਾਣੀ ਤਾਂ ਕਹਿੰਦੀ ਕਿ ਅਸੀਂ ਆਪਣੇ ਅੰਦਰ ਗੁਰੂ ਤੋਂ ਗਿਆਨ ਲੈ ਕੇ ਆਪਣੇ ਅੰਦਰ ਗਿਆਨ ਦੀ ਜੋਤ ਜਗਾਉਣੀ ਸੀ, ਜਿਹਦੇ ਨਾਲ ਸਾਡੇ ਅੰਦਰ ਵਹਿਮਾਂ ਭਰਮਾਂ ਦਾ ਜਿਹੜਾ ਹਨੇਰਾ ਹੈ, ਅਗਿਆਨਤਾ ਦਾ ਹਨੇਰਾ ਹੈ, ਉਹ ਖਤਮ ਹੋਣਾ ਸੀ। ਪਰ ਅਸੀਂ ਬਾਹਰੀ ਤੌਰ ਤੇ ਜੋਤਾਂ ਜਗਾਉਣ ਦੇ ਵਿੱਚ ਦੀਵੇ ਜਗਾਉਣ ਤੇ ਜ਼ੋਰ ਦਿੱਤਾ ਹੋਇਆ। ਸੋ ਇਹ ਇੱਕ ਸਾਡੀ ਨਲਾਇਕੀ ਹੈ, ਸਾਡੀ ਨਾ ਸਮਝੀ ਹੈ। ਜੇ ਅਸੀਂ ਥੋੜਾ ਜਿਹਾ ਇਸ ਪਾਸੇ ਵੀ ਧਿਆਨ ਦਈਏ ਤੇ ਬਹੁਤ ਹੱਦ ਤੱਕ ਅਸੀਂ ਬੇਅਦਬੀ ਦੀਆਂ ਘਟਨਾਵਾਂ ਨੂੰ ਰੋਕ ਸਕਦੇ ਹਾਂ।